ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ, ਸਾਰੇ ਹੀ ਜ਼ਿਮੀਂਦਾਰ ਭਰਾਵਾਂ ਨੂੰ, ਤੁਹਾਡਾ ਸਵਾਗਤ ਹੈ ਫਿਰ ਤੋਂ Nambardar Dairy Farm ਤੇ। ਤਾਂ ਅੱਜ ਆਪਾਂ ਵੀਡੀਓ ਬਣਾਉਣ ਲਈ ਪਹੁੰਚੇ ਆਪਣੇ ਫਾਰਮ ਤੇ, ਜਿੱਥੇ ਕਿ ਆਪਣੇ ਕੋਲ ਦੋ ਨਗ ਸੇਲ ਨੇ, ਬਹੁਤ ਹੀ ਚੰਗੀ ਮੋਹਰਾ ਨਸਲ ਦੀਆਂ ਕੱਟੀਆਂ ਸੇਲ ਨੇ। ਬਾਕੀ ਜਾਣੀ ਕਿ ਵੱਡੇ ਬਾਈ ਦੇ ਨੇ ਹੈਗੇ। ਤਾਂ ਹਾਂਜੀ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ। ਤਾਂ ਬਾਈ ਜੀ, ਦੋ ਨਗ ਸੇਲ ਨੇ ਆਪਣੇ ਫਾਰਮ ਤੇ?
ਆਪਣੇ ਕੋਲੇ ਵੀ ਦੋ ਕੱਟੀਆਂ ਸੇਲ ਆ, ਦੋਵੇਂ ਮੋਹਰਾ ਨਸਲ ਦੀਆਂ ਕੱਟੀਆਂ ਨੇ।
ਠੀਕ ਆ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਪਹਿਲਾਂ ਪਹਿਲੇ ਨੰਬਰ ਵਾਲੀ ਕੱਟੀ ਦੀ ਜਾਣਕਾਰੀ ਦਿਓ।
ਹਾਂ, ਇਹ ਪਹਿਲੇ ਨੰਬਰ ਵਾਲੀ ਕੱਟੀ ਬਈ ਆਪਣੀ ਆਪ ਦੀ ਘਰੋਂ ਮੱਝ ਦੀ ਕੱਟੀ ਹੈਗੀ।
ਠੀਕ ਆ ਬਾਈ ਜੀ।
ਇੱਕ ਨੀਲੀ ਆ, ਸੌਰੀ, ਮੋਹਰਾ ਨਸਲ ਦੀ ਮੱਝ ਆ, ਬਾਕੀ ਤਾਂ ਆਪਣੇ ਕੋਲ ਨੀਲੀ ਰਾਵੀ ਦੀਆਂ ਮਹੀਆਂ ਨੇ ਸਾਰੀਆਂ।
ਠੀਕ ਆ ਬਾਈ ਜੀ। ਬਾਈ ਵੀ ਕੱਟੀ ਦਾ ਕੱਦ ਕਾਠ ਚੈੱਕ ਕਰ ਸਕਦੇ ਹੋ ਬਾਈ। ਉਮਰ ਕਿੰਨੀ ਆ ਕੱਟੀ ਦੀ?
ਉਮਰ ਇਹ 8 ਮਹੀਨੇ ਦੀ ਬਾਈ।
ਠੀਕ ਆ ਬਾਈ ਜੀ, ਇਹਦੀ 8 ਮਹੀਨੇ।
ਚੈੱਕ ਕਰੋ ਬੜਾ ਬਾਈ, ਇਹਦੀ ਪਹਿਲਾਂ ਸਭ ਤੋਂ ਮੇਨ ਚੀਜ਼ ਆ।
ਠੀਕ ਆ ਬਾਈ ਜੀ। ਬਾਈ, ਇਹ ਮਾਂ ਦਾ ਕੀ ਰਿਕਾਰਡ ਸੀ ਕੱਟੀ ਦਾ? ਆਹ ਝੋਲੀ
ਚੈੱਕ ਕਰੋ ਕਰਮਾਂ ਦੀ, ਜਿਵੇਂ 1.5 ਸਾਲ ਦੀ, 1.75 ਸਾਲ ਦੀ ਕੱਟੀ ਦੀ ਝੋਲੀ ਹੁੰਦੀ ਨਾ, ਐ ਝੋਲੀ ਦਾ ਥਣ ਚੈੱਕ ਕਰੋ। ਚਾਰੇ ਥਣ ਨੇ, ਕੋਈ ਪੰਜਵੀਂ ਫੋੜ ਸਾਮ ਨਹੀਂ ਤੇ ਐ ਥਣ ਦੇਖੋ, ਝੋਲੀ ਦੇਖੋ ਕਰਮਾਂ ਦੀ।
ਤੁਸੀਂ ਦੇਖ ਸਕਦੇ ਹੋ ਬਾਈ, ਝੋਲੀ ਚੈੱਕ ਕਰਦੇ ਵੀ ਚਾਰੇ ਨਿਖੜਵੇਂ ਥਣ ਨੇ ਬਾਈ ਜੀ। ਕੱਟੀ ਦਾ ਕੱਦ ਕਾਠ ਚੈੱਕ ਕਰੋ ਬਾਈ। ਉਮਰ ਕਿੰਨੀ ਹੈ ਕੱਟੀ ਦੀ ਇਹਦੀ?
ਇਹ 8 ਮਹੀਨੇ ਦੀ ਆ ਬਈ, 8 8.5 ਮਹੀਨੇ ਦੇ ਲਗਭਗ।
ਬਾਈ ਜੀ, 8 8 ਸਾਢੇ ਮਹੀਨੇ ਕੱਟੀ ਦੇ ਕੱਦ ਕਾਠ ਚੈੱਕ ਕਰੋ, ਬਹੁਤ ਹੀ ਚੰਗਾ ਕੱਦ ਕਾਠ ਦੀ ਕੱਟੀ ਹੈ। ਕੱਦ ਕਾਠ ਤਾਂ ਹੋਰ ਵੀ ਕਰੂਗੀ। ਠੀਕ ਆ ਬਾਈ। ਇਹ ਮਾਂ ਦਾ ਕੀ ਰਿਕਾਰਡ ਸੀ ਬਾਈ ਇਹਦਾ?
ਇਹ 14 ਲੀਟਰ ਦਿੱਤਾ ਬਾਈ ਆਪਣੇ ਕੋਲ, ਮੈਂ ਗੱਪ ਮਾਰੀ ਕੋਈ ਫਾਇਦਾ ਨਹੀਂਗਾ।
ਕਿੰਨੇ ਸੂਏ ਸੀ ਬਾਈ?
ਉਹ ਆਪਣੇ ਕੋਲ ਤੀਜੇ ਸੂਏ ਵੇਚੀ ਆ ਬਾਈ ਆਪਾਂ।
ਤੀਜੇ ਸੂਏ ਵੇਚੀ ਸੀ ਬਾਈ ਨੇ ਤੇ 14 ਲੀਟਰ ਦੁੱਧ ਦਾ ਰਿਕਾਰਡ ਸੀ ਬਾਈ। ਦੂਜੇ ਨੰਬਰ ਦੀ ਕੱਟੀ ਦਾ ਕੀ ਰਿਕਾਰਡ ਹੈਗਾ?
ਆਹ ਕੱਟੀ ਆ ਬਾਈ, ਇਹਦਾ ਫੇਸ ਕੁਆਲਿਟੀ ਚੈੱਕ ਕਰੋ ਪਹਿਲਾਂ ਕਰਮਾਂ ਦੀ।
ਦੇਖ ਸਕਦੇ ਹੋ ਬਾਈ ਜੀ।
ਚੈੱਕ ਕਰੋ ਬਾਈ, ਦੇਖੋ ਕੰਨ ਦੇਖੋ ਕੱਟੀ ਦੇ।
ਚੈੱਕ ਕਰੇ, ਬਹੁਤ ਹੀ ਚੰਗੀ ਨਸਲ ਦੀ ਕੱਟੀ ਹੈਗੀ ਬਾਈ। ਇਹਦੀ ਮਾਂ ਦਾ ਕੀ ਰਿਕਾਰਡ ਸੀਗਾ?
ਮੰਡੀ ਤੋਂ ਲਈ ਸੀ।
ਠੀਕ ਆ ਬਾਈ ਜੀ।
ਮਾਂ ਦਾ 16 ਲੀਟਰ ਰਿਕਾਰਡ ਕਿਹਾ ਸੀ, ਪਰ ਆਪਾਂ ਕਹਿੰਦੇ ਨਹੀਂ, ਪਰ ਕੱਦ ਕਾਠ ਵੱਲੋਂ ਚੰਗੀ ਸੀ, ਲੇਵੇ ਲੂਵੇ ਥਣ ਬਹੁਤ ਸੋਹਣੇ ਥਣ ਸੀ, ਚਾਰੇ ਨਿਖੜਵੇਂ ਥਣ। ਆਪਾਂ ਨੂੰ ਚੰਗੀ ਲੱਗੀ ਕੱਟੀ, ਆਪਾਂ ਤਾਂ ਮੰਡੀ ਤੋਂ ਖਰੀਦੀ ਸੀ, ਪਾਲਣ ਦੀ ਖਾਤਰ ਖਰੀਦੀ ਸੀ, ਪਰ ਮਜਬੂਰੀ ਆਪਣੇ ਕੋਲੇ ਤਿੰਨ ਨੀਲੀ ਰਾਵੀ ਦੀਆਂ ਮਹੀਆਂ ਸੂਣ ਵਾਲੀਆਂ, ਆਪਾਂ ਨੂੰ ਜੇ ਉਹਨਾਂ ਨੀਲੀ ਰਾਵੀ ਦੇ ਬਰੀਡ ਦੇ ਟੀਕੇ ਭਰਾਏ ਵਾ ਜੇ ਦੇ ਦੇ ਉਹਦਾ ਕਿ ਆਪਾਂ ਨੂੰ ਸੇਲ ਕਰਨੀਆਂ ਪੈ ਰਹੀਆਂ।
ਠੀਕ ਆ ਬਾਈ ਜੀ।
ਨੀਲੀ ਰਾਵੀ ਦੀ ਬਰੀਡ ਆ ਗਈ।
ਠੀਕ ਆ ਬਾਈ ਜੀ।
ਕਿ ਆਪਾਂ ਨੂੰ ਸੇਲ ਕਰਨੀਆਂ ਪੈਂਦੀਆਂ।
ਠੀਕ ਆ ਬਾਈ, ਬਾਕੀ ਚੈੱਕ ਕਰ ਸਕਦੇ ਹੋ ਕੱਟੀ। ਆ ਬਾਈ, ਇਹਦੀ ਕਿੰਨੀ ਉਮਰ ਹੈਗੀ?
ਇਹ 7.5 7 ਕੁ ਮਹੀਨਿਆਂ ਦੀ ਆ, ਇਹਦੀ ਵੀ ਝੋਲੀ ਚੈੱਕ ਕਰਾ ਦੇ।
7 ਕੁ ਮਹੀਨੇ ਦੀ ਉਮਰ ਆ ਬਾਈ ਜੀ। ਕੱਟੀ ਆ, ਕੱਦ ਕਾਠ ਇਹਦਾ ਵੀ ਉਹਦੇ ਜਿੱਡਾ ਹੀ ਆ, ਥੋੜਾ ਜਿਹਾ ਫਰਕ ਹੀ ਹੈਗਾ।
ਇਹਦੀ ਵੀ ਚੈੱਕ ਕਰਾ, ਚਾਰ ਥਣ ਆ,
ਝੋਲੀ ਇਹਦੇ ਵੀ ਬਾਈ ਚਾਰੇ ਨਿਖੜਵੇਂ ਥਣ ਨੇ, ਚੈੱਕ ਕਰ ਸਕਦੇ ਹੋ ਬਾਈ ਜੀ। ਬਹੁਤ ਹੀ ਚੰਗੇ ਲੇਵੇ ਦੀ, ਬਹੁਤ ਚੰਗੇ ਲੇਵਾ ਤੇ ਇਹਨਾਂ ਦਾ ਤੇ ਬਾਈ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿੰਦੇ।
ਆਪਣਾ ਕੰਟੈਕਟ ਨੰਬਰ ਆ 94179 50102।
9417950102।
ਦੇਖੋ, ਇਹਦਾ ਹੱਥ ਹੀ ਚੁੰਗੀ ਜਾਂਦੀ ਆ, ਬੜੀ ਕਰਮ ਵਾਲੀ ਕੱਟੀ ਆ ਤਾਂ।
ਬਾਈ ਇਹ ਪੂਰੀ ਸਾਊ ਸੀਲ ਕੱਟੀ ਆ, ਬਾਈ ਕਹਿੰਦਾ ਬਾਈ ਹੱਥ ਚੁੰਗੀ ਜਾਂਦੀ ਹੈਗੀ, ਜਿਵੇਂ ਮਰਜ਼ੀ ਬਾਈ ਕਹਿੰਦਾ ਜਿੱਥੇ ਜਿੱਥੇ ਮਰਜ਼ੀ ਲਾਇਓ ਬਾਈ।
ਫੇਸ ਕੁਆਲਿਟੀ ਚੰਗੀ ਲੱਗੀ ਤਾਂ ਕਿ ਖਰੀਦੀ ਸੀ ਆਪਾਂ, ਪਾਲਣ ਦੀ ਖਾਤਰ ਖਰੀਦੀ ਸੀ, ਪਰ ਆਪਣੇ ਕੋਲ ਤਿੰਨ ਝੋਟੀਆਂ ਸੂਣ ਵਾਲੀਆਂ ਦਾ ਕਿ ਆਪਾਂ ਨੂੰ ਥੋੜੀ ਜਗ੍ਹਾ ਦੀ ਤੰਗੀ ਹੋਣ ਕਾਰਨ ਆਪਾਂ ਨੂੰ ਵੇਚਣੀਆਂ ਪੈਂਦੀਆਂ।
ਠੀਕ ਆ ਬਾਈ ਜੀ। ਬਾਕੀ ਕੱਟੀਆਂ ਵੀ ਪਿੱਠ ਪੁੜਾ ਚੈੱਕ ਕਰ ਸਕਦੇ ਹੋ, ਬਹੁਤ ਹੀ ਚੰਗੇ ਪਿੱਠ ਪੁੜੇ ਦੀਆਂ ਕੱਟੀਆਂ ਨੇ ਤੇ ਇੱਕ ਮਾਂ ਦੁੱਧ ਦਾ ਰਿਕਾਰਡ ਵੀ ਚੰਗਾ ਸੀ ਬਾਈ ਜੀ। ਬਹੁਤ ਹੀ ਚੰਗੀ ਨਸਲ ਦੀਆਂ ਤੇ ਬਹੁਤ ਹੀ ਚੰਗੇ ਰਿਕਾਰਡ ਵਾਲੀ ਕੱਟੀਆਂ ਨੇ।
ਫੇਸ ਕੁਆਲਿਟੀ ਚੈੱਕ ਕਰੋ ਇਹਦੀ ਝੋਟੀ ਕੱਟੀ ਦੀ ਤੁਸੀਂ ਨੇੜੇ ਤੋਂ ਦਵਾ ਕੰਨ ਦੇਖੋ।
ਠੀਕ ਆ ਬਾਈ ਜੀ, ਤੇ ਚੈੱਕ ਕਰ ਸਕਦੇ ਹੋ ਬਾਈ ਜੀ, ਫੇਸ ਕੁਆਲਿਟੀ ਕੱਟੀ ਦੀ ਬਹੁਤ ਹੀ ਚੰਗੀ ਹੈਗੀ। ਤੇ ਬਾਈ ਜੀ, ਤੇ ਆਪਣਾ ਕੰਟੈਕਟ ਨੰਬਰ ਇੱਕ ਵਾਰੀ ਫਿਰ ਤੋਂ ਬੋਲ ਦਿੰਦੇ।
9417950102 ਆਪਣਾ ਫੋਨ ਨੰਬਰ ਆ, ਪਿੰਡ ਫੂਲ ਆਪਣਾ।
ਠੀਕ ਆ ਬਾਈ।
ਆਪਣਾ Nambardar Dairy Farm ਦੇ ਨਾਂ ਤੇ ਆਪਣਾ ਚੈਨਲ ਚੱਲਦਾਗਾ।
ਠੀਕ ਆ ਬਾਈ ਜੀ। ਤੇ ਬਾਕੀ ਬਾਈ ਤੁਸੀਂ ਚੈੱਕ ਕਰ ਸਕਦੇ ਹੋ ਵੀ ਕੱਟੀਆਂ ਦੀ ਫੇਸ ਕੁਆਲਿਟੀ ਬਹੁਤ ਚੰਗੀ ਆ। ਬਾਈ ਦਾ ਕੰਟੈਕਟ ਨੰਬਰ ਆ 9417950102। ਤੇ ਧੰਨਵਾਦ ਸਾਰੇ ਹੀ ਵੀਰਾਂ ਦਾ, Nambardar Dairy Farm ਨਾਲ ਜੁੜੇ ਰਹੋ, ਇਸੇ ਤਰ੍ਹਾਂ ਸਾਨੂੰ ਪਿਆਰ ਸਤਿਕਾਰ ਦਿੰਦੇ ਰਹੋ। ਧੰਨਵਾਦ ਸਾਰੇ ਹੀ ਵੀਰਾਂ ਦਾ।